ਲਓ ਜੀ ਸਾਰਾ, ਸਤਿ ਸ਼੍ਰੀ ਅਕਾਲ ਜੀ। ਪਿੰਡ ਨਨਾਰੀ ਖੋਖਰ ਜੀ। ਤੇ ਆਹ ਟੋਇਆ ਸੀ ਬੜਾ ਡੂੰਘਾ, ਤੇ ਮੈਂ ਰੋਜ਼ ਲੰਘਦਾ ਸੀ ਵੀ ਆਹ ਪਤਾ ਨਹੀਂ ਕੀ ਸਾਰੇ ਸਰਪੰਚ ਸਾਹਿਬ ਦੇ ਮੋਰਚੇ ਬਣਾਈ ਜਾਂਦੇ ਨੇ, ਕੀ ਬਣਾਈ ਜਾਂਦੇ ਨੇ। ਤੇ ਅੱਜ ਆ ਸੋਹਣਾ ਖੜਾ ਸੀ, ਮੈਂ ਕਿਹਾ ਵੀ ਕੀ ਚੱਕਰ, ਵੀ ਆਹ ਕੀ ਬਣਾਈ ਜਾਂਦੇ ਆ। ਸੋਹਣਾ ਜੀ, ਕੀ ਪ੍ਰੋਗਰਾਮ ਹੈਗਾ ਜੀ?
ਇਹ ਬਣਾ ਰਹੇ ਵੇ, ਟੋਇਆ ਪੱਕਾ ਕਰਦੇ ਪਏ ਆ।
ਅੱਛਾ।
ਆਪਣੇ ਵੇਲੇ ਦਾ ਆਪ ਜਿਵੇਂ ਹੁਣ ਟੋਏ ਸਾਰੇ ਸਰਕਾਰ ਨੇ ਕਿਹਾ ਹੈ ਕਿ ਤੁਸੀਂ ਪੰਚਾਇਤਾਂ ਜਿਹੜੀਆਂ ਪਿੰਡ ਦਾ ਤੁਸੀਂ ਵਿਕਾਸ ਕਰੋ ਤੇ ਬਣਾਓ ਟੋਇਆ, ਪਾਣੀ ਦੀ ਬਚਤ ਕਰੋ।
ਠੀਕ ਹੈ। ਵੀ ਪਾਣੀ ਦੀ ਬਚਤ ਕਰੋ। ਹੈਂ? ਹਾਂ ਹਾਂ ਠੀਕ
ਤੇ ਪਾਣੀ ਦੇ ਨਿਕਾਸ ਹੋਣ ਦੀ ਥਾਂ ਕੋਈ ਨਹੀਂ ਹੈਗੀ ਕਿਤੇ। ਇਹ ਫਿਰ ਅਸੀਂ ਅੱਗੇ ਸਾਡਾ ਪਲਾਟ ਹੈਗਾ ਪੰਚਾਇਤੀ।
ਅੱਛਾ ਜੀ।
ਉਹਦੇ ਟੋਇਆ ਅਗਾਂਹ ਬੜਾ ਚਾਰ ਘੰਟ ਥਾਂ ਛੱਡੀ ਉਹਦੇ ਚੋਂ।
ਠੀਕ।
ਉਹਦੇ ਚ ਅੱਗੇ ਟੋਇਆ ਪਾ- ਬਣਾਇਆ ਹੈ।
ਅੱਛਾ ਜੀ।
ਟੋਇਆ ਬਣਾ ਕੇ ਪਾਈਪ ਲਾਈਨ ਪਾਤੀ ਅੱਗੇ ਉਹਨੂੰ।
ਵਾਹ ਜੀ ਵਾਹ।
ਪਾਈਪ ਲਾਈਨ ਪਾ ਕੇ ਆਹ ਜਿਹੜਾ ਟੋਇਆ ਇਹਨਾਂ ਕੋਟ ਦਾ ਥੋੜਾ ਕੱਚਾ ਰੱਖਾਂਗੇ।
ਠੀਕ ਹੈ।
ਬਾਕੀ ਅਸੀਂ ਇੱਥੇ ਪਾਰਕ ਬਣਾਵਾਂਗੇ।
ਅੱਛਾ, ਵਾਹ ਜੀ ਵਾਹ।
ਪਾਰਕ ਬਣਾਵਾਂਗੇ, ਇੱਥੇ ਮੁੰਡੇ ਮਾਡੇ ਰਾਤ ਨੂੰ ਸੈਰ ਕਰਨ ਆਉਣ, ਬੱਚੇ ਸਾਰੇ ਇੱਥੇ ਖੇਡਣ ਕਰਨ। ਚਾਰ ਫਿਰ ਜਾਲੀ ਲਾ ਦਾ ਦੁਆਲੇ, ਰੁੱਖ ਲਾ ਦਾ ਦੁਆਲੇ, ਦੁਆਲੇ ਫੁੱਲ ਫੁੱਲ ਲਾ ਦਿਆਂਗੇ ਸਾਰੇ।
ਠੀਕ, ਨਾਲ ਨਾਲ ਰੁੱਖ ਲੱਗ ਗਏ ਸੋਹਣੇ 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 ਹੈਂ। ਠੀਕ ਹੈ। ਹਾਂ ਹਾਂ ਠੀਕ ਹੈ।
ਹਾਂਜੀ, ਉਹ ਡਾਕਟਰ ਸਾਹਿਬ।
ਵਧੀਆ ਜੀ ਵਧੀਆ। ਮੈਂਬਰ ਸਾਹਿਬ ਆਇਆ।
ਇਹ ਤਾਂ ਆਪਣਾ ਬਸ ਚੱਲੀ ਉਹ ਪੈਸੇ ਤੇ
ਅੱਛਾ, ਉਹ ਪਾਣੀ ਪਹਿਲਾਂ ਉਹ ਪਹਿਲੇ ਨੰਬਰ 'ਚ ਆਉਣਾ ਹੈ।
ਪਹਿਲੇ ਨੰਬਰ 'ਤੇ ਪਾਣੀ ਆਵੇਗਾ, ਫਿਰ ਦੂਜੇ ਨੰਬਰ 'ਤੇ ਆਵੇਗਾ।
ਅੱਛਾ ਜੀ। ਨਹੀਂ, ਉਹਨੂੰ ਲੱਗੇਗਾ ਮੋਗਾ ਮੋਗਾ ਲੱਗੇਗਾ ਜੀ ਅੱਗੇ।
ਹਾਂਜੀ, ਮੋਗਾ ਲੱਗੇਗਾ ਫਿਰ ਦੂਜੇ ਨੰਬਰ 'ਚ ਆਵੇਗਾ।
ਅੱਛਾ ਜੀ, ਫਿਰ ਦੋ 'ਚ ਆਏਗਾ।
ਇਹ ਤੀਜੇ ਨੰਬਰ ਸਾਫ਼ ਪਾਣੀ ਹੋ ਕੇ ਆਵੇਗਾ।
ਅੱਛਾ ਜੀ।
ਸਾਫ਼ ਪਾਣੀ ਹੋ ਕੇ ਫਿਰ ਕੱਚਾ ਟੋਇਆ ਰੱਖਾਂਗੇ, ਉਹਨੂੰ ਜਾਵੇਗਾ, ਉਹਦੇ ਵਿੱਚੋਂ ਪਾਣੀ ਜਾਵੇਗਾ ਅੱਗੇ ਪਲਾਟ ਫਸਲਾਂ ਨੂੰ।
ਅੱਛਾ। ਠੀਕ ਹੈ। ਫਸਲਾਂ ਨੂੰ ਹੈ। ਅੱਛਾ ਜੀ, ਪਾਣੀ ਸਾਫ਼ ਕਰਕੇ ਫਿਰ ਫਸਲਾਂ ਨੂੰ ਦੇਣਾ, ਐਵੇਂ ਗੰਦਾ ਨਹੀਂ।
ਸਾਫ਼, ਹਾਂ ਸਾਫ਼, ਨਹੀਂ ਨਹੀਂ ਗੰਦਾ ਨਹੀਂ, ਸਾਫ਼ ਕਰਕੇ ਪਾਣੀ ਜਾਵੇਗਾ ਫਸਲਾਂ ਨੂੰ, ਫਿਰ ਪਾਣੀ ਜਾਵੇਗਾ।
ਵਾਹ ਜੀ ਵਾਹ। ਠੀਕ ਹੈ। ਇਹ ਤੁਹਾਨੂੰ ਕਿੰਨੇ ਦਿਨ ਹੋ ਗਏ ਚਾਲੂ ਹੋਇਆ ਨੂੰ?
ਇਹ ਸਾਨੂੰ ਹੋ ਗਏ ਨੇ ਜੀ ਅੱਜ ਪੰਦਰਾਂ ਦਿਨ।
ਅੱਛਾ ਜੀ।
ਹਾਂ, ਹਾਂ, ਇਹ ਪੰਦਰਾਂ ਦਿਨ ਹੋ ਗਏ ਨੇ।
ਤੇ ਖਰਚਾ ਬਹੁਤ ਹੋ ਜਾਣਾ ਹੈ।
ਪਹਿਲੇ ਸਾਨੂੰ ਚਾਰ ਦਿਨ ਸਾਡਾ ਜੇਬ 'ਚ ਲੱਗ ਗਏ ਨੇ ਇਹਨੂੰ ਖੱਟਣ ਵਾਸਤੇ।
ਅੱਛਾ ਅੱਛਾ ਜੀ। ਹਾਂ, ਲੱਗੀ ਨਹੀਂ ਜੇਸੀਬੀ। ਠੀਕ ਹੈ।
ਹਾਂ, ਚਾਰ ਦਿਨ ਉਹ ਲੱਗ ਗਏ ਸਾਡੇ, ਅੱਜ ਦਸ ਪੰਦਰਾਂ ਦਿਨ ਹੋ ਗਏ ਇਹਨਾਂ ਲੱਗਿਆ ਨੂੰ, ਦਸ ਦਿਨ ਹੋ ਗਏ ਨੇ ਅੱਜ।
ਹਾਂ। ਅੱਛਾ। ਅੱਛਾ। ਕਿ ਉਹ ਸੀਮੈਂਟ ਵੀ, ਸ਼ਰੀਆ ਵੀ, ਸ਼ਰੀਆ ਕਹਿੰਦੇ ਥੱਲੇ ਪਾਇਆ ਹੈ?
ਹਾਂਜੀ, ਇਹਦੇ 'ਚ ਥੱਲੇ ਦਸ ਕੁਇੰਟਲ ਸਰੀਆ ਪੈ ਗਿਆ ਜੀ,
ਵਾਹ ਜੀ, ਠੀਕ ਹੈ।
ਤੇ ਦਸ ਕੁਇੰਟਲ ਸਰੀਆ ਪੈ ਗਿਆ। ਥੱਲੇ ਪਹਿਲੇ ਗੜਕਾ ਪਾਇਆ, ਫਿਰ ਬਜਰੀ ਪਾਈ, ਫਿਰ ਫਿਰ ਆਹ ਸ਼ੁਰੂ ਕੀਤਾ ਅਸੀਂ ਕੰਮ।
ਅੱਛਾ ਜੀ।
ਅਸੀਂ ਕੱਚਾ ਕਰਨਾ ਪਿਆ, ਥੋੜ੍ਹਾ ਲੱਗ ਕਰ ਲਾਂਗੇ ਕੰਮ, ਥੋੜ੍ਹਾ ਕਰ ਲਾਂਗੇ, ਪਰ ਕੰਮ ਮਜ਼ਬੂਤੀ ਦਾ ਕਰਨਾ ਹੈ।
ਠੀਕ। ਹਾਂ ਵੀ ਪੱਕਾ ਕੰਮ ਕਰਨਾ ਇਹ। ਠੀਕ ਹੈ। ਹਾਂ ਵੀ ਇਹ ਚੌਦਾਂ ਫਿਰ ਟੁੱਟਿਆ ਪਿਆ ਹੋਵੇ।
ਇਹ ਨਾ ਹੋਵੇ ਵੀ ਕੱਲ੍ਹ ਨੂੰ ਕੰਮ ਕੀਤਾ ਲੋਕ ਗਾਲੀ ਕੱਢੀ ਜਾਵਣ, ਸਰਪੰਚ ਨੇ ਕੰਮ ਕੀ ਕੀਤਾ, ਗੰਦਾ ਕੰਮ ਕਰਤਾ।
ਨਹੀਂ ਨਹੀਂ, ਸਹੀ ਗੱਲ ਬਿਲਕੁਲ। ਹਾਂ ਹਾਂ ਠੀਕ।
ਉਹ ਕੰਮ ਅਸੀਂ ਨਹੀਂ ਕਰਨਾ। ਜਿਹੜਾ ਕੰਮ ਕਰਨਾ ਅਸੀਂ ਸਿਰੇ ਦਾ ਕਰਨਾ ਹੈ, ਮਾੜਾ ਕੰਮ ਨਹੀਂ ਕਰਨਾ।
ਵਾਹ ਜੀ, ਬੜੀ ਬੜੀ ਮਿਹਰਬਾਨੀ ਸਰਪੰਚ ਸਾਹਿਬ ਦੀ।
ਹਾਂਜੀ, ਜਿੰਨਾ ਹੋ ਗਿਆ ਉਹਨਾਂ ਕੋ ਕਰਾਂਗੇ, ਬਾਕੀ ਥੋੜਾ ਕਰ ਲਓ, ਚੰਗਾ ਕਰ ਲਓ, ਬਾਕੀ ਮਾੜਾ ਕੰਮ ਨਹੀਂ ਕਰਨਾ।
ਠੀਕ ਹੈ। ਹਾਂਜੀ, ਥੋੜਾ ਕਰ ਲਓ ਪਰ ਚੰਗਾ ਕਰ ਲਓ। ਨਹੀਂ, ਠੀਕ ਹੈ।
ਇਹ ਨਹੀਂ ਹੋਵੇ ਕੱਲ੍ਹ ਨੂੰ ਅਹ, ਸਾਲ ਕੁ ਪਵੇ ਸਾਰੇ ਖਿੱਲਰ ਜਾਵਣ।
ਹਾਂ ਆ ਜੇ ਮੰਨ ਲਓ ਵਿੱਚੋਂ ਦਸ ਗੱਟੇ ਸੀਮੈਂਟ ਖਾਧਾ ਜਾਵੇ ਤੇ ਉਹ।
ਹਾਂ, ਨਹੀਂ, ਅਸੀਂ ਆਪ ਕੋਲ ਖਲੋ ਤੇ ਲਵਾਈ ਦਾ। ਹਾਂਜੀ, ਅਸੀਂ ਉਹ ਹਾਂ, ਅਸੀਂ ਆਪ ਕੋਲ ਖਲੋ ਤੇ ਕਰਾਈ ਦਾ ਕੰਮ।
ਵਾਹ ਜੀ, ਅੱਛਾ ਨਹੀਂ, ਮੈਂ ਵੀ ਨਾ ਰੋਜ਼ ਖੜੇ ਹੁੰਦੇ ਜੇ।
ਇਹ ਨਹੀਂ ਕਿ ਉਹਨਾਂ ਦੇ ਛੱਡਿਆ ਮਿਸਤਰੀਆਂ ਦੇ ਠੇਕੇ ਤੇ ਕੰਮ ਦਿੱਤਾ ਵੀ ਉਹ ਅਸੀਂ ਕਰਨਾ, ਅਸੀਂ ਉਹ ਕੰਮ ਨਹੀਂ ਕਰਾਇਆ।
ਵਾਹ ਜੀ। ਵਾਹ ਜੀ ਵਾਹ।
ਅਸੀਂ ਉਹਨਾਂ ਨੇ ਇਹ ਕਿਹਾ ਵੇ ਸਾਡੇ ਦਸ ਗੱਟੇ ਸੀਮੈਂਟ ਵੱਧ ਲੱਗ ਜਾਣ, ਪਰ ਮਾੜਾ ਰੇਤਾ ਨਹੀਂ ਲਾਣਾ ਵਿੱਚ, ਰੇਤਾ ਘੱਟ ਪਾਣਾ, ਸੀਮੈਂਟ ਜ਼ਿਆਦਾ ਪਾਣਾ।
ਲੱਗ ਜਾਣ, ਸਹੀ ਗੱਲ। ਵਾਹ ਜੀ।
ਮਜ਼ਬੂਤੀ ਇੰਨੀ ਪੱਕੀ ਰੱਖਣੀ, ਕੱਲ੍ਹ ਨੂੰ ਸਾਨੂੰ ਲੋਕ ਇਹ ਨਾ ਆਖਣ ਪਿੰਡ ਦੇ ਮੈਂਬਰ ਹੈਗੇ, ਸਰਪੰਚ ਕੰਮ ਮਾੜਾ ਕਰਾਇਆ ਨੇ।
ਵੀ ਇਹਨੇ ਕੰਮ ਨਕਲੀ ਕੀਤਾ ਹੈ।
ਅਸੀਂ ਉਲਾਂਭਾ ਨਹੀਂ ਲੈਣਾ ਕਿਸੇ ਕੋਲੋਂ।
ਵਾਹ।
ਸਾਡਾ ਸ਼ੁਰੂ ਤੋਂ ਹੀ ਇਹ ਸਾਡੀ ਕਰਾਇਆ ਕੰਮ ਜਿਹੜਾ ਕਰਾਈਏ ਤਸੱਲੀ ਨਾ ਕਰਾਈਏ, ਮਾੜਾ ਕੰਮ ਨਾ ਕਰਾਈਏ।
ਠੀਕ। ਸੋਚ ਵਧੀਆ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਸੋਹਣ ਲਾਲ ਜੀ ਕਹਿ ਰਹੇ ਨੇ ਮੈਂਬਰ ਸਾਹਿਬ ਵੀ ਇਹਦੇ ਵਿੱਚੋਂ ਕੋਈ ਗਲਤ ਕੰਮ ਨਹੀਂ ਹੋਣ ਦੇਣਾ, ਭਾਵੇਂ ਕੰਮ ਨੂੰ ਠੇਕੇ ਤੇ ਕਰਨਾ ਹੈ, ਪਰ ਅਸੀਂ ਨਿਗਰਾਨੀ ਆਪ ਰੱਖਣਾ ਕੋਲ।
ਹਾਂਜੀ।
ਸਰਪੰਚ ਸਾਹਿਬ ਵੀ ਕਈ ਵਾਰ ਹੁੰਦੇ ਨੇ।
ਸਰਪੰਚ ਸਾਹਿਬ ਵੀ ਆਉਂਦਾ, ਤੇ ਉੱਤੇ ਚਾਹ ਪਾਣੀ ਸਿਆਹ ਪਾਉਣ ਠੇਕਾ ਵੀ ਹੈਗਾ, ਚਾਹ ਪਾਣੀ ਸਿਆਹ ਦੇਈਦਾ।
ਹਾਂ, ਉਹ ਵੀ ਆਉਂਦੇ। ਵਾਹ ਜੀ, ਇਹ ਮੈਂਬਰ ਸਾਹਿਬ ਕੋਲ ਹੁੰਦੇ ਨੇ।
ਨਹੀਂ ਉਹਨਾਂ ਨਾਲ ਚਾਹ ਪਾਣੀ, ਪਰ ਉਹ ਐਡੇ ਦੂਰੋਂ ਆਏ ਨਹੀਂ, ਆਖੀ ਕਿੱਥੋਂ ਬਣਾ ਪੀਵਣ।
ਵਾਹ ਜੀ। ਹਾਂ, ਨਹੀਂ ਨਹੀਂ, ਠੀਕ ਹੈ, ਬਿਲਕੁਲ ਕੋਈ ਨਹੀਂ, ਚਾਹ ਪਾਣੀ ਕੋਈ ਨਹੀਂ।
ਅਸੀਂ ਆਪਦੇ ਪੱਲੋਂ ਪਵਾਈ ਦੀ।
ਵਾਹ ਜੀ, ਵਧੀਆ ਵਧੀਆ ਬਹੁਤ। ਅੱਛਾ, ਉਹ ਪਰਾਂ ਫਿਰ ਉਹਨੂੰ ਪਾਣੀ ਕੱਢ ਦਿਓ ਗੰਦਾ ਇੱਕ ਵਾਰੀ ਹੈਂ।
ਹਾਂ, ਉਹ ਪਾਣੀ ਅਸੀਂ ਹੁਣ, ਅ, ਬਾਰਿਸ਼ ਪੈ ਗਈ ਨਹੀਂ ਤਾਂ ਮੋਟਰ ਚਲਾ ਦੇ ਦੀ, ਕੱਲ੍ਹ ਚਲਾਈ ਰੱਖੀ। ਰੋਜ਼ ਦੀ ਮੋਟਰ ਚਲਾਈ ਦੀ ਹੈ, ਫਿਰ ਪਾਣੀ ਜਿਹੜਾ ਹੁੰਦਾ ਉਹ ਸਾਰਾ ਬਾਹਰ ਕੱਢ ਦੇ, ਫਸਲਾਂ ਪਾਣੀ ਲਾ ਦੇਈਦਾ।
ਅੱਛਾ ਅੱਛਾ। ਵਾਹ ਜੀ।
ਫਸਲ ਨਾ ਨਾ ਲਾਈਏ ਤਾਂ ਫਿਰ ਪਾਈਪ ਲਾਈਨ ਸਾਡੀ ਪਾਈ ਵੀ, ਅਸੀਂ ਪਾਈਪ ਲਾਈਨ ਪਾ ਦੇਈਦਾ ਪਾਣੀ ਸਾਡਾ ਪਾਣੀ ਪਲਾਟ ਨੂੰ।
ਅੱਛਾ ਅੱਛਾ, ਠੀਕ ਠੀਕ। ਅੱਛਾ ਅੱਛਾ, ਆ ਜਿੰਨਾ ਨੇੜੇ ਸਰਦਾ ਵੀ ਚਲੋ ਠੀਕ ਹੈ।
ਜਿੰਨਾ ਚਿਰ ਸਰਦਾ ਉਹਨਾਂ ਸਾਰੀ ਜਾਈਦਾ ਹੈ। ਜਦੋਂ ਪਾਣੀ ਸਾਡੇ ਕੋਲ ਓਵਰਫਲੋ ਹੋ ਜਾਂਦਾ ਸੀ, ਫਿਰ ਪਾਈਪ ਲਾਈਨ ਪਾਣੀ ਪਾ।
ਠੀਕ। ਅੱਛਾ, ਜਦੋਂ ਪਾਣੀ ਸਾਫ਼ ਹੋਵੇ ਤਾਂ ਲੋਕੀ ਸ਼ੌਂਕ ਨਾਲ ਪਾਣੀ ਲਵਾਵਣਗੇ।
ਸਾਫ਼ ਪਾਣੀ ਉਹ ਬਾਕੀ ਲੋਕਾਂ ਐਵੇਂ ਤਰ੍ਹਾਂ ਕਰ ਪਾਣੀ ਜਿਹੜੀ ਇਹ ਚੀਜ਼ ਹੈ ਸਭ ਤੋਂ ਵਧੀਆ।
ਹਾਂ। ਹਾਂ ਹਾਂ ਕਾਲਾ ਸ਼ਾਹ ਝੋਨਾ ਖੜਾ ਹੈ।
ਝੋਨੇ ਨੂੰ ਲੋੜ ਪਾਣੀ ਲੱਗਾ ਹੈ। ਕੁੜੀ ਇੱਕ ਫਸਲਾਂ ਵੇਖ ਕਿਵੇਂ ਖੜੀਆਂ ਨੇ।
ਹੂੰ, ਅੱਧੀ ਖਾਦ ਪਾਉਣ ਦੀ ਲੋੜ ਹੀ ਨਹੀਂ।
ਖਾਦ ਪਾਈ ਕੋਣੀ ਨਾ, ਅੱਧਾ ਗੱਟਾ ਸਾਰਾ ਪਾਇਆ ਨਾ।
ਅੱਛਾ।
ਹੋਰ ਪਾਣੀ ਖਾਦ ਪਾਉਂਦੀ ਨਹੀਂ ਉਹਦਾ ਇੰਨਾ ਪਾ- ਝੋਨਾ
ਲਓ ਜੀ। ਜਿਹੜਾ ਟੋਇਆਂ ਦਾ ਪਾਣੀ ਨਾ, ਸੋਹਣ ਲਾਲ ਮੈਂਬਰ ਸਾਹਿਬ ਕਹਿ ਰਹੇ ਨੇ ਵੀ ਖਾਦ ਨਹੀਂ ਪਾਈ ਆ ਜ਼ਿਮੀਂਦਾਰ ਗੁਆਂਢੀ ਨੇ।
ਹਾਂ, ਗੁਆਂਢੀ ਨੇ ਅੱਧੇ
ਤੇ ਅੱਧਾ ਗੱਟਾ ਪਾਈ ਸਾਰੀ ਤੇ ਐਂ ਲਓ ਜਿਵੇਂ ਤਿੰਨ ਗੱਟੇ ਪਾਈ, ਬਸ ਸਿਰਫ ਪਾਣੀ ਇਹ ਲੱਗਣ ਕਰਕੇ।
ਲੱਗਣ ਕਰ।
ਹਾਂ।
ਲੋਕਾਂ ਨੂੰ ਅੱਜ ਕੱਲ੍ਹ ਪਿੰਡਾਂ 'ਚ ਪਤਾ ਹੀ ਨਹੀਂ ਹੈਗਾ ਯਾਰ ਫਸਲਾਂ 'ਚ ਹੀ ਪਾਣੀ ਕਿੰਨਾ ਸ- ਵਧੀਆ, ਕਿੰਨਾ ਸ਼ੁੱਧ ਪਾਣੀ ਹੈਗਾ, ਕਿਹੜਾ ਪਾਣੀ ਮਾੜਾ ਤਾਂ ਆਉਂਦਾ ਨਹੀਂ।
ਕਿੰਨਾ, ਹਾਂਜੀ, ਬਸ ਗੱਲ ਤਾਂ। ਹੂੰ। ਹਾਂਜੀ ਹਾਂਜੀ ਬਿਲਕੁਲ।
ਪਾਣੀ ਚੰਗਾ ਘਰਾਂ ਦਾ ਆਉਂਦਾ, ਕੋਈ ਮਾੜਾ ਹੈ ਨਹੀਂ ਪਾਣੀ, ਮਾੜਾ ਪਾਣੀ ਆਉਂਦਾ ਹੋਵੇ।
ਹਾਂ, ਹਾਂ। ਆਹ ਵੀ ਟੂਟੀਆਂ ਦਾ ਫਿਲਟਰ ਹੋ ਗਿਆ ਨੇ।
ਟੂਟੀਆਂ ਦਾ, ਮੋਟਰਾਂ ਦਾ ਪਾਣੀ ਸਾਰਾ ਆ ਰਿਹਾ।
ਬਿਲਕੁਲ ਜੀ, ਬਿਲਕੁਲ।
ਪਾਣੀ।
ਚਲੋ ਠੀਕ ਹੈ ਜੀ।
ਹਾਂਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਡੇ ਪਿੰਡ ਦਾ ਸਰਪੰਚ ਕੀ ਵਧੀਆ ਕੰਮ ਕਰਦਾ ਹੈ, ਸਾਨੂੰ ਫੋਨ ਕਰ ਦੱਸੋ, ਅਸੀਂ ਉਹਦੇ ਕੰਮ ਲੋਕਾਂ ਨੂੰ ਵਿਖਾਵਾਂਗੇ। ਠੀਕ ਹੈ ਜੀ, ਬੜੀ ਮਿਹਰਬਾਨੀ ਜੀ।